ਜਦੋਂ ਬਾਬਾ ਲਹਿਣਾ ਆਇਆ ਸੀ ਨਾ, ਉਹਨਾਂ ਨੂੰ ਆਪਣਾ ਸਮਾਂ ਯਾਦ ਆ ਗਿਆ ਮਹਾਰਾਜ ਸਾਹਿਬ ਨੂੰ। ਇਤਿਹਾਸ ਪੜ੍ਹਦੇ ਆ ਨਾ ਤੁਸੀਂ, ਘੋੜੀ ਤੇ ਚੜ੍ਹੇ ਹੋਏ ਆ, ਆ ਕੇ ਨਗਰ ਪਤਾ ਵੀ ਇੱਥੇ ਬਾਬਾ ਨਾਨਕ ਫਕੀਰ ਰਹਿੰਦਾ, ਮੈਂ ਉਹਦੇ ਕੋਲੇ ਜਾਣਾ। ਤੇ ਕੁਦਰਤੀ ਤੌਰ ਦੇ ਉੱਪਰ ਨਗਰ ਦੇ ਵਿੱਚ ਪ੍ਰਵੇਸ਼ ਕੀਤਾ, ਸਾਹਮਣੇ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਮਿਲ ਪਏ। ਪਰ ਅਜੇ ਤੱਕ ਮੁਲਾਕਾਤ ਕਦੇ ਨਹੀਂ ਸੀ ਹੋਈ, ਅਜੇ ਤੱਕ ਭੇਟ ਕਦੇ ਨਹੀਂ ਸੀ ਹੋਈ। ਘੋੜੀ ਤੇ ਚੜ੍ਹਿਆ, ਉਹਨਾਂ ਬੜੇ ਪਿਆਰ ਤੇ ਅਦਬ ਨਾਲ ਆਖਿਆ, ਕਹਿੰਦੇ ਫਕੀਰਾ, ਇੱਥੇ ਕਿਸੇ ਨਾਨਕ ਦਾ ਘਰ ਸੁਣੀਦਾ, ਇੱਥੇ ਕਿਸੇ ਨਾਨਕ ਦੀ ਧਰਮਸ਼ਾਲ ਸੁਣੀਦੀ ਹੈ, ਜਿੱਥੇ ਦੋਏ ਵਕਤ ਦਾ ਦੀਵਾਨ ਸਜਦਾ ਹੈ, ਮੈਂ ਉੱਥੇ ਜਾਣਾ ਲੋਚਦਾ ਫਕੀਰਾ, ਕੀ ਤੂੰ ਮੈਨੂੰ ਰਾਹ ਦੱਸ ਸਕਦਾ? ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਇਹ ਥੋੜਾ ਆਖਿਆ ਜਿਹਨੂੰ ਲੱਭਣ ਤੁਰਿਆ ਮੈਂ ਹੀ ਆ, ਚੱਲ ਉੱਤਰ ਘੋੜੇ ਤੋਂ ਆਪਾਂ ਚੱਲੀਏ। ਮਹਾਰਾਜ ਸੱਚੇ ਪਾਤਸ਼ਾਹ ਨੂੰ ਕਹਿੰਦੇ ਫਕੀਰਾ, ਕੀ ਮੈਨੂੰ ਉਹ ਧਰਮਸ਼ਾਲ ਦਾ ਟਿਕਾਣਾ ਦੱਸ ਸਕਦਾ? ਮਹਾਰਾਜ ਜੀ ਲਗਾਮਾਂ ਫੜੀਆਂ ਘੋੜੀ ਦੀਆਂ, ਕਹਿਣ ਲੱਗੇ ਸੱਜਣ ਜੀ ਤੁਸੀਂ ਸਜੇ ਰਹੋ, ਸਹੀ ਟਿਕਾਣੇ ਦੇ ਉੱਤੇ ਲੈ ਕੇ ਜਾਵਾਂਗਾ, ਤੁਸੀਂ ਸਜੇ ਰਹੋ। ਗੱਲਾਂ ਕਰਦੇ ਆਏ ਬੜੇ ਪਿਆਰ ਤੇ ਮੁਹੱਬਤ ਦੇ ਨਾਲ, ਜਿਹੜਾ ਦੋ ਚਾਰ ਦਸ ਮਿੰਟ ਦਾ ਸਫ਼ਰ ਸੀ ਨਾ ਉਹ ਪੂਰਾ ਕੀਤਾ, ਧਰਮਸ਼ਾਲ ਪਹੁੰਚੇ। ਮਹਾਰਾਜ ਜੀ ਨੇ ਲਗਾਮ ਫੜੀ ਰੱਖੀ। ਜਦੋਂ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਭਾਈ ਲਹਿਣਾ ਸਾਹਿਬ ਰਕਾਬ ਮੈਂ ਪੈਰ ਡਾਲ ਕੇ ਉਤਰੇ ਨਾ ਉਹ ਘੋੜੀ ਤੋਂ, ਮਹਾਰਾਜ ਜੀ ਕਹਿੰਦੇ ਇਹ ਤੁਸੀਂ ਘੋੜੀ ਨੂੰ ਇੱਥੇ ਬੱਧੋ ਤੇ ਹੁਣ ਇੱਥੋਂ ਸਿੱਧਾ ਜਾਣਾ। ਉਹ ਸਾਹਮਣੇ ਜਿਹੜੀ ਧਰਮਸ਼ਾਲ ਹੈ ਨਾ, ਉਹਦੇ ਵਿੱਚ ਜਿਹੜਾ ਸਿੰਘਾਸਨ ਲੱਗਾ, ਉਸ ਸਿੰਘਾਸਨ ਤੇ ਉਹ ਬੈਠਾ ਹੈ ਜਿਹਨੂੰ ਤੁਸੀਂ ਲੱਭਣ ਵਾਸਤੇ ਇੱਥੇ ਆਏ ਜੇ, ਉਹ ਸਿੰਘਾਸਨ ਤੇ ਉਹ ਬੈਠਾ ਹੈ। ਇਧਰੋਂ ਭਾਈ ਲਹਿਣਾ ਸਾਹਿਬ ਘੋੜੀ ਦੀ ਲਗਾਮ ਬੰਨਣ ਲੱਗ ਪਏ। ਦੂਜੇ ਪਾਸੇ ਮਹਾਰਾਜ ਧੰਨ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਕਹਿੰਦੇ ਪਿਛਲੇ ਬੂਹੇ ਜਾ ਕੇ ਉਸ ਸਿੰਘਾਸਨ ਦੇ ਉੱਪਰ ਸਜ ਕੇ ਬਹਿ ਗਏ। ਤੇ ਮਹਾਰਾਜ ਸੱਚੇ ਪਾਤਸ਼ਾਹ ਸਿੰਘਾਸਨ ਦੇ ਉੱਪਰ ਸਜੇ ਹੈ, ਭਾਈ ਲਹਿਣਾ ਸਾਹਿਬ ਆਏ। ਹੁਣ ਇੱਕੋ ਦਮ ਯਕਦਮ ਪਹਿਚਾਨ ਲਿਆ ਵੀ ਇਹ ਤੇ ਉਹੋ ਹੀ ਹੈ ਜਿਹਨੂੰ ਮੈਂ ਘੋੜੀ ਦੀਆਂ ਲਗਾਮਾਂ ਫੜਾਈਆਂ, ਇਹ ਤੇ ਉਹੋ ਹੀ ਹੈ ਜਿਹੜਾ ਮੇਰੀ ਅਗਵਾਈ ਕਰਦਾ ਆਇਆ। ਦੌੜੇ ਦੌੜੇ ਆ ਕੇ ਮਹਾਰਾਜ ਸਾਹਿਬ ਜੀ ਦੇ ਚਰਨਾਂ ਤੇ ਸਿਰ ਰੱਖ ਕੇ ਕਹਿਣ ਲੱਗੇ, ਪਾਤਸ਼ਾਹ ਤੇਰੇ ਚਰਨਾਂ ਦੀ ਧੂੜ ਲੈਣ ਆਇਆ ਸਾਂ, ਮੈਂ ਤੇਰੀ ਸੇਵਾ ਕਰਨ ਆਇਆ ਸਾਂ, ਤੇ ਮੇਰੇ ਤੋਂ ਅੱਗੇ ਅਵਗਿਆ ਹੋ ਗਈ, ਮੈਂ ਆਪਣੀ ਘੋੜੀ ਦੀਆਂ ਲਗਾਮਾਂ ਤੁਹਾਨੂੰ ਫੜਾ ਦਿੱਤੀਆਂ। ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਨੇ ਭਾਈ ਲਹਿਣੇ ਨੂੰ ਮੋਢੇ ਤੋਂ ਫੜਿਆ, ਉੱਪਰ ਉਠਾਇਆ, ਗਲਵੱਕੜੀ ਵਿੱਚ ਲੈ ਕੇ ਬੜਾ ਕੀਮਤੀ ਬਚਨ ਆਖਿਆ, ਕਹਿੰਦੇ ਭਾਈ ਸਿੱਖਾ, ਅੱਜ ਘੋੜੀ ਦੀਆਂ ਲਗਾਮਾਂ ਫੜਾਈਆਂ, ਤੈਨੂੰ ਸਹੀ ਟਿਕਾਣੇ ਪਹੁੰਚਾ ਦਿੱਤਾ, ਤੂੰ ਮਨ ਦੀਆਂ ਲਗਾਮਾਂ ਫੜਾ, ਤੈਨੂੰ ਵਾਅਦਾ ਕਰਦਾ ਸੰਸਾਰ ਤੋਂ ਨਿਰੰਕਾਰ ਤੱਕ ਪਹੁੰਚਾ ਦਿਆਂਗਾ। ਤੇ ਵਾਹਿਗੁਰੂ।
ਕਹਿੰਦੇ ਜਿਵੇਂ ਘੋੜੀ ਦੀਆਂ ਲਗਾਮਾਂ ਫੜਾਈਆਂ ਨਾ, ਭਰੋਸਾ ਕੀਤਾ ਤੂੰ ਮੇਰੇ ਤੇ, ਮੈਨੂੰ ਕੋਈ ਸਵਾਲ ਨਹੀਂ ਕੀਤਾ, ਤੂੰ ਮੈਨੂੰ ਇਹ ਨਹੀਂ ਆਖਿਆ ਕਿੱਧਰ ਲੈ ਚੱਲੇ ਜੇ, ਕਿਹੜੇ ਪਾਸੇ ਮੁੜੇ ਜੇ, ਕਿੱਧਰ ਨੂੰ ਹੋ ਤੁਰੇ ਜੇ। ਕਹਿਣ ਲੱਗੇ ਜਿਵੇਂ ਭਰੋਸਾ ਕਰਕੇ ਆਪਣੇ ਘੋੜੀ ਦੀਆਂ ਲਗਾਮਾਂ ਮੈਨੂੰ ਫੜਾਈਆਂ ਤੇ ਮੈਂ ਤੈਨੂੰ ਸਹੀ ਟਿਕਾਣੇ ਪਹੁੰਚਾ ਦਿੱਤਾ, ਤੇਰੇ ਨਾਲ ਵਾਅਦਾ ਕਰਦਾ ਆਪਣੇ ਮਨ ਦੀਆਂ ਲਗਾਮਾਂ ਫੜਾਓ ਲਹਿਣਿਆ, ਚੇਤੇ ਰੱਖੀ ਸੰਸਾਰ ਤੋਂ ਨਿਰੰਕਾਰ ਤੱਕ ਦਾ ਸਫ਼ਰ ਪੂਰਾ ਕਰਾ ਦੇਵਾਂਗਾ। ਤੇ ਦੱਸੋ ਆਪਾਂ ਕਿਹਨੇ ਆਪਣੇ ਮਨ ਦੀਆਂ ਲਗਾਮਾਂ ਗੁਰੂ ਨੂੰ ਫੜਾਈਆਂ ਜੀ? ਦੱਸੀਏ ਕਿਹਨੇ ਆਪਣਾ ਮਨ ਅੱਜ ਇੱਥੇ ਟੇਕਿਆ ਇਸ ਭਾਂਡਿਆਂ ਦੇ ਵਿੱਚ? ਕਿਹਨੇ ਮਾਇਆ ਦੀ ਥਾਂ ਤੇ ਆਪਣਾ ਮਨ ਪਾਇਆ? ਮੇਰੇ ਸਮੇਤ ਕੋਈ ਨਹੀਂ ਹੈ ਜਿਹਨੇ ਆਪਣਾ ਮਨ ਟੇਕਿਆ ਹੋਵੇ। ਭਾਈ ਲਹਿਣੇ ਨੇ ਵੀ ਆਪਣਾ ਆਪ ਦੇ ਦਿੱਤਾ। ਕਹਿਣ ਲੱਗਾ ਨਾਨਕ ਜੀ ਮੈਨੂੰ ਭਰੋਸਾ ਹੈ, ਜਿਵੇਂ ਘੋੜੀ ਦੀਆਂ ਲਗਾਮਾਂ ਫੜੀਆਂ ਸਹੀ ਥਾਂ ਤੇ ਪਹੁੰਚਾ ਦਿੱਤਾ, ਅੱਜ ਤੋਂ ਇਹ ਮਨ ਮੇਰਾ ਨਹੀਂ, ਅੱਜ ਤੋਂ ਲਹਿਣੇ ਦਾ ਮਨ ਨਾਨਕ ਦਾ ਹੈ। ਨਾਨਕ ਜਿੱਥੇ ਲਿਜਾਏਗਾ ਲਹਿਣਾ ਉੱਥੇ ਜਾਏਗਾ।